ਗਿਆਨੀ ਹਰਪ੍ਰੀਤ ਸਿੰਘ ਉਤੇ ਗੁਰਮਰਿਆਦਾ ਅਨੁਸਾਰ ਕਾਰਵਾਈ ਹੋਵੇ ਵਿਰਸਾ ਸਿੰਘ ਬਲਟੋਹਾ ਨੇ ਕੀਤੀ ਅਪੀਲ ਵਿਰਸਾ ਸਿੰਘ ਬਲਟੋਹਾ ਨੇ ਕਿਹਾ ਚਲਦੇ ਕੀਰਤਨ ਨੂੰ ਰੋਕ ਕੇ ਉਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਕਿਉਂ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਘਟਨਾ ਕਾਮ ਥਲ ਰਿਹਾ ਹੈ ਗੱਲਾਂ ਤੇ ਬਹੁਤ ਨੇ ਸਵਾਲ ਬਹੁਤ ਨੇ ਇਤਰਾਜ਼ ਬਹੁਤ ਨੇ ਜੇ ਗਿਣਨ ਲੱਗ ਜਾਵਾਂ ਤੇ ਦਰਦ ਨਾ ਹੋ ਸਕਦੇ ਸ਼ਾਇਦ ਆਉਣ ਵਾਲੇ ਸਮੇਂ 'ਚ ਮੈਂ ਉਹਨਾਂ ਬਾਰੇ ਵੀ ਜ਼ਿਕਰ ਕਰਾਂ ਅੱਜ ਸਿਰਫ ਆਪਣੇ ਦੋ ਇਤਰਾਜਾਂ ਬਾਰੇ ਜੋ ਸਿੱਖ ਪਰੰਪਰਾਵਾਂ ਨਾਲ ਸਿੱਖ ਰਵੈਤਾਂ ਦੇ ਨਾਲ ਸਿੱਖ ਮਰਿਆਦਾ ਨਾਲ ਜੁੜੇ ਹੋਏ 18 ਦਸੰਬਰ ਨੂੰ ਸਿੰਘ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਤੱਕ ਤੇ ਸ਼੍ਰੀ ਦੰਦਮਾ ਸਾਹਿਬ ਦਾ ਜਿਹੜਾ ਨਿਰੰਤਰ ਕੀਰਤਨ ਚੱਲਦਾ ਹੈ ਅਮਰਤ ਵੇਲੇ ਤੋਂ ਲੈ ਕੇ ਰਾਤ ਤੱਕ ਉਸ ਕੀਰਤਨ ਨੂੰ ਰੋਕੇ ਤੇ ਆਮ ਕਰਕੇ ਜਿਹੜਾ ਸਿੱਖ ਹੈ ਤੇ ਕੋਈ ਵੀ ਹੋਵੇ ਵੱਡੇ ਤੋਂ ਵੱਡਾ ਹੋਵੇ ਉਹ ਪੰਜਾਂ ਦੇ ਪੇਸ਼ ਹੁੰਦਾ ਹੈ ਇਹ ਪੇਸ਼ ਨਹੀਂ ਹੋਏ ਪੰਜ ਪੈਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਹੈ ਉੱਥੇ ਫਿਰ ਮਾਈਕ ਫੜ ਕੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਫਸੀਲ ਦੇ ਥੱਲੇ ਖੜ ਕੇ ਉੱਥੇ ਆਪ ਦੀ ਇੱਕ ਨਿੱਜੀ ਭਾਸ਼ਣ ਦਿੱਤਾ ਜਿਹੜਾ ਕਿ ਕਦਾ ਚਿੱਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੁਬਾਣੀ ਦਿੰਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੁਬਾਣੀ ਦਿੰਦਾ ਪਰ ਪਹਿਲੀ ਗੱਲ ਇਹ ਕਿ ਸਾਡੀ ਮਰਿਆਦਾ ਹੀ ਕਿਸੇ ਤਰ੍ਹਾਂ ਦੀ ਅਜੇਹੀ ਅਜਾਜਤ ਨਹੀਂ ਦਿੰਦੀ। ਚਲਵੇ ਕੀਰਤਨ ਨੂੰ ਰੋਕਣਾ ਪੰਜਾਂ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਲਾਹ ਜਿਹੜੇ ਨੇ ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ ਉ ਤਖਤ શ્રી ਦਮਦਮਾ ਸਭ ਤੋਂ ਗਿਆਨੀ ਹਰਪੀ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਉਲੰਘਣਾ ਹੈ। ਮਰਿਆਦਾ ਦੀ ਘੋਰ ਉਲੰਘਣਾ ਹੈ। ਚਾਹੇ ਉਹ ਜਥੇਦਾਰ ਵੀ ਨੇ ਪਰ ਮਰਿਆਦਾ ਦੀ ਉਲੰਘਣਾ ਨਹੀਂ ਕਰ ਸਕਦੇ। ਮੈਂ ਸਵਾਲ ਕਰੂੰਗਾ ਬੇਨਤੀ ਕਰੂੰਗਾ ਕਿ ਅਜੇ ਹੀ ਚਾਹੇ ਉਹ ਕਿੰਡੀ ਵੀ ਵੱਡੀ ਸਖਸ਼ੀਤ ਹੋਵੇ ਜਿਨੇ ਮर्यादा भंग ਕੀਤੀ ਹੋਵੇ ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰਿਕਾਵਟ ਪਾਈ ਹੋਵੇ ਤੇ ਇੱਕ ਨਵੀਂ ਰਵੈਤ ਪੈਦਾ ਕੀਤੀ ਹੋਵੇ ਜਿਹੜੀ ਕਿ ਕਦਾ ਚਿੱਤ ਵੀ ਸਿੱਖੀ ਦੇ ਵਿੱਚ ਪ੍ਰਮਾਨ ਨਹੀਂ ਕੀਤੀ ਜਾ ਸਕਦੀ ਅਜਿਹਾ ਕਰਨ ਵਾਲੇ ਸ਼ਖਸ ਦੇਵ੍ਰਤ ਤੈਨ ਕੋਈ ਵੀ ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਜੇ ਧਾਰਮਿਕ ਸੱਚੀਤ ਕਿਉਂ ਨਾ ਹੋਵੇ ਉਸ ਰੁੱਧ ਗੁਰਮਤ ਦੇ ਅਨਸਾਰ ਜਿਹੜੀਆਂ ਸਾਰੀਆਂ ਪ੍ਰਮਾਣੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਘਾਤਿਰ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਕਿਉਂ ਕਿਉਂਕਿ ਬੜਾ ਅਸੂ ਮੋਟੂ ਵੀ ਲੈ ਲੈਂਦੇ ਮਤਲਬ ਮੇਰੀ ਛੋਟੀ ਜੀ ਪਾਈ ਹੋਈ ਪੋਸਟ ਜਿਹਦੇ ਬਾਰੇ ਮੈਂ ਮਾਫੀ ਵੀ ਮੰਗ ਲਈ ਸੀ ਜਦੋਂ ਮੈਨੂੰ ਤਲਬੀ ਸਮੇਂ ਸੱਧਿਆ ਸੀਗਾ ਤੇ ਜੋ ਮੇਰ ਨਾਲ ਉੱਥੇ ਵਿਹਾਰ ਕੀਤਾ ਗਿਆ ਉਹਦੇ 'ਚ ਬਹੁਤ ਕੁਝ ਲੋਕਾਂ ਦੇ ਸਾਹਮਣੇ ਆ ਚੁਕਿਆ ਤੇ ਇੱਕ ਨਿਵੇਕਲਾ ਹੀ ਆਦੇਸ਼ ਜਿਹੜਾ ਕਿ ਮੈਂ ਪ੍ਰਮਾਣ ਕੀਤਾ ਸੀ ਤੇ ਪ੍ਰਮਾਣ ਹੈ ਤੇ ਹਮੇਸ਼ਾ ਮੈਨੂੰ ਪ੍ਰਮਾਣ ਰਹੇਗਾ ਪਰ ਕਦੀ ਸ਼੍ਰੀ ਅਕਾਲ ਤਖਤ ਸਰਬ ਦੇ ਇਤਿਹਾਸ ਦੇ ਵਿੱਚ ਅਜਿਹਾ ਆਦੇਸ਼ ਨਹੀਂ ਸੀ ਜਾਰੀ ਹੋਇਆ ਕਿ ਕਿਸੇ ਸਿੱਖ ਨੂੰ ਅਜਿਹਾ ਆਦੇਸ਼ ਕਰਨਾ ਕਿ ਇਹਨੂੰ ਦਸ ਵਾਸਤੇ 10 ਸਾਲ ਵਾਸਤੇ ਕੈਚ ਵਿੱਚ ਪੜ ਦੇ। ਤੇ ਹੁਣ ਤੁਹਾਡੇ ਸਾਹਮਣੇ ਜਹਦਰ ਸਾਹਿਬ ਸੁਭੋ ਮਟੂਣੀ ਅ디 ਮਤਲਬ ਕਿ ਆਪਣੇ ਆਪ ਜਿਹੜਾ ਸੰਗਿਆਨ ਲੈਣਾ ਹੈ ਮੇਰੇ ਨਜ਼ਰ ਆਉਂਦਾ ਹੈ ਕਿ ਇੱਕ ਵੱਡੀ ਸਖਸ਼ੀਤ ਨੇ ਇੱਕ ਵੱਡੀ ਧਾਰਮਿਕ ਸਖਸ਼ੀਤ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਤਖਤ ਦੀ ਮਰਿਆਦਾ ਨੂੰ ਭੰਗ ਕਰਤਾ ਸਿੱਖੀ ਦੀ ਮਰਿਆਦਾ ਨੂੰ ਭੰਗ ਕਰਤਾ ਤੇ ਫਿਰ ਜੇ ਤੁਹਾਡੀ ਵਰਗੀਆਂ ਸਖਸ਼ੀਤਾਂ ਜਿਹੜੀਆਂ ਨੇ ਜਿਨ੍ਹਾਂ ਨੇ ਪਹਿਰਾ ਦੇਣਾ ਹੈ ਜਿਨ੍ਹਾਂ ਨੇ ਮਰਿਆਦਾ ਨੂੰ ਕਾਇਮ ਕਰਨਾ ਹੈ ਜੇ ਉਹ ਨੋਟਿਸ ਨਹੀਂ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ ਮੈਂ ਬੇਨਤੀ ਕਰੂੰਗਾ ਜਹਦਰ ਗਿਆਨੀ ਰਵਿ ਸਿੰਘ ਜੀ ਹੋਰਾਂ ਨੂੰ ਕਿ ਉਹ ਕਿਰਪਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਗੁਰਮਤ ਦੇ ਅਨਸਾਰ ਮਰਿਆਦਾ ਦੇ ਅਨਸਾਰ ਰਹਿਤ ਮਰਿਆਦਾ ਦੇ ਅਨਸਾਰ ਰਵਾਇਤਾਂ ਦੇ ਮੁਤਾਬਕ ਪ੍ਰਪਟਾਮ ਦੇ ਮੁਤਾਬਕ ਜੋ ਉਹਨਾਂ ਨੇ ਮਰਿਆਦਾ ਭੰਗ ਕੀਤੀ ਹੈ ਰਵਾਇਤਾਂ ਭੰਗ ਕੀਤੀਆਂ ਨੇ ਉਹਦੀ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਦਾ ਮਤਲਬ ਉਹਨਾਂ ਨੂੰ ਤਨਖਾਹ ਨਹੀਂ ਚਾਹੀਦੀ ਦੂਜੀ ਮੈਂ ਬੇਨਤੀ ਕਰੂੰਗਾ ਜਹਦਰ ਗਿਆਰੇ ਗੁਰਬੀਰ ਸਿੰਘ ਹੋਰਾਂ ਦੇ ਚਰਨਾਂ ਦੇ ਵਿੱਚ ਕਿ ਜਤ ਜਦਸਰ ਚਿਰ ਮਾੜਾ ਸੀ ਮੈਂ ਔਗਣ ਹਾਂ ਸੀ ਤੇ ਮੈਂ ਤੇ ਪਹਿਲਾਂ ਵੀ ਇਸ ਆਸ਼ੇਨਾ ਚਲਦਾ ਕਿ ਸਤਿਗੁਰਾਂ ਦੇ ਉਸ ਸ਼ਬਦ ਅਨਸਾਰ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਪਰ ਆਪ ਵੀ ਉਹ ਕੋਸ਼ਿਸ਼ ਕਰਦੀ ਆ ਕਿ ਗੁਰਮਤ ਤੇ ਪੈਰਾ ਦੀ ਪਰ ਫਿਰ ਵੀ ਅਣਧਾਨਣਾ ਭੁੱਲਣਾ ਆ ਰਿਹਾ ਭੁੱਲਣਾ ਹੋ ਜਾਂਦੀਆਂ ਨੇ ਪਰ 16 ਅਕਤੂਬਰ ਜਿਸ ਦਿਨ 15 ਨੂੰ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਹੋਰਾਂ ਨੇ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਆਪਣੇ ਜਥੇਦਾਰ ਨਿਵਾਸ ਦੇ ਉੱਪਰ ਬੈਠ ਕੇ ਇੱਕ ਰੋਂਦਿਆਂ ਹੋਏ ਜਿਹੜੀ ਵੀਡੀਓ ਪਾਈ ਸੀ ਜੀ ਦੇ ਵਿੱਚ ਦੋਸ਼ ਲਾਇਆ ਸੀ ਕਿ ਮਿਰਸਾ ਸਿੰਘ ਮਲਟੋਖਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਤਮਕੀਆਂ ਦਿੱਤੀਆਂ ਨੇ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਏ ਮੇਰੀ ਜਾਤ ਪਰਖੀ ਏ ਉਹ ਜਿਹੜੇ ਵੀਡੀਓ ਪਾਈ ਸੀ ਉਹ ਵੱਡਾ ਕੁਫਰ ਸੀਗਾ ਝੂਠ ਸੀਗਾ ਗੁਨਾਹ ਸੀਗਾ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਅੱਜ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਲਗਭਗ ਸਵਾ 2 ਮਹੀਨੇ ਹੋ ਗਿਆ ਮੈਨੂੰ ਉਹਦਾ ਇਨਸਾਫ ਨਹੀਂ ਮਿਲਿਆ ਮੈਂ ਕਿਹਾ ਕਿ ਜਿੰਦਰ ਸਾਹਿਬ ਜਿਉਂ ਨੇ ਮੇਰੇ ਤੇ ਦੋਸ਼ ਲਾਏ ਸੀ ਜਿਹੜੇ ਕਿ ਮੈਨੂੰ ਪਤਾ ਕਿ ਉਹਨਾਂ ਨੇ ਛਰੇਮ ਝੂਠ ਬੋਲਿਆ ਕੌਮ ਨੂੰ ਗੁੰਮਰਾਹ ਕੀਤਾ ਕੌਮ ਦੇ ਵਿੱਚ ਭੜਕਾਹਟ ਪੈਦਾ ਕਰਨ ਲਈ ਸਿਰਫ ਇੱਕ ਨਿੱਜੀ ਹਿੱਤ ਸਾਧਨ ਲਈ ਉਹ ਦੋਸ਼ ਝੂਠੇ ਸੀ ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਤਸੀਲ ਦੇ ਥੱਲੇ ਖੜਕੇ ਵੀ 29 ਅਕਤੂਬਰ ਨੂੰ ਬੇਨਤੀ ਕਰਕੇ ਆਇਆ ਸੀ ਤਾਂ ਮੈਂ ਅੱਜ ਨਿਮਰਤਾ ਸਹਿਤ ਸਿੰਘ ਸਭ ਗਿਆਨੀ ਰਗਵੀਰ ਸਿੰਘ ਹੋਰਣ ਬੇਨਤੀ ਕਰਦਾ ਕਿ ਮੈਂ ਮੈਂ ਤੇ ਮੇਰਾ ਪਰਿਵਾਰ ਅੱਜ ਵੀ ਉਹਨਾਂ ਦੋਸ਼ਾਂ ਨੂੰ ਲੈ ਕੇ ਬੜੇ ਦੁਖੀ ਹੈ ਕਿਉਂਕਿ ਸਿੱਖ ਸਭ ਨੇ ਝੂਠ ਬੋਲਦਾ ਦੋਸ਼ ਲਾਤੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਤੇ ਅਮਰਤਾ ਹੀ ਸਿੱਖ ਤੇ ਤੇ ਜੋ ਕਰਦਾਰ ਕੁਸ਼ੀ ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਮੇਰੀ ਤੇ ਮੇਰੇ ਪਰਿਵਾਰ ਦੀ ਹੋਈ ਹੈ। ਕਈ ਲੋਕਾਂ ਨੇ ਅਜੇ ਹੀ ਪਾਸ਼ਾ ਜੀ ਲਈਏ ਮੇਰੇ ਬਾਰੇ ਤੇ ਮੇਰੇ ਪਰਿਵਾਰ ਬਾਰੇ ਵਰਤੀ ਕਿ ਅਸੀਂ ਉਹ ਪਾਸ਼ਾ ਸਾਨੂੰ ਅੱਜ ਵੀ ਚੋਦੇ ਹੈ। ਉਹ ਸ਼ਬਦ ਸਾਨੂੰ ਅੱਜ ਵੀ ਚੋਦੇ ਨੇ। ਇਨਸਾਫਤ ਮਿਲਣਾ ਚਾਹੀਦਾ ਹੈ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ ਜਿਹੜੇ ਵੀਡੀਓ ਪਾ ਕੇ ਰੋਂਦਿਆਂ ਹੋਇਆ ਜਿਸ ਤਰ੍ਹਾਂ ਅਸਤੀਫੇ ਦੇਣ ਦਾ ਡਰਾਮਾ ਕੀਤਾ ਸੀਗਾ ਜਿਹੜੇ ਦੋਸ਼ ਲਾਇਏ ਸੀ ਜੇ ਤੇ ਸੱਚੇ ਤੇ ਸਬੂਤ ਪੇਸ਼ ਕਰ ਕਿਉਂਕਿ ਸੱਚੇ ਨਹੀਂ ਉਹਨਾਂ ਝੂਠ ਬੋਲਿਆ ਹੈ ਤੇ ਫਿਰ ਗੁਰੂ ਪੰਥ ਦੀ ਕਚਹਿਰੀ ਦੇ ਵਿੱਚ ਮਾਫੀ ਮੰਗਣ ਤੇ ਬੇਨਤੀ ਕਰੂੰਗਾ ਕਿ ਉਹਨਾਂ ਦੇ ਉੱਤੇ ਜਿਹੜੀ ਧਾਰਮਿਕ ਮਰਿਆਦਾ ਅਨਸਾਰ ਤਾਂ ਬੇਨਤੀ ਕੀਤੀ ਜਾਵੇ ਇੰਨੀ ਮੇਰੀ ਬੇਨਤੀ ਹੈ ਆਉਣ ਵਾਲੇ ਸਮੇਂ 'ਚ ਬਾਕੀ ਵਿਸ਼ੇ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਸਾਝੇ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ